ਭਗਤੀ ਕਰਦੇ ਨੂੰ ਬੜੇ ਸਾਲ ਹੋ ਗਏ ਸੀ। ਬਾਬਾ ਕਹਿੰਦਾ, ਹਾਂ ਵੀ ਭਗਤਾ, ਮੰਗ ਕੀ ਮੰਗਦਾ? ਕਹਿੰਦਾ, ਮੰਗਣਾ ਤਾਂ ਕੀ ਹੈ ਜੀ, ਮੰਗਣਾ ਇਹ ਆ ਵੀ ਮੈਨੂੰ ਕਦੇ ਮੌਤ ਨਾ ਆਵੇ। ਬਾਬਾ ਕਹਿੰਦਾ, ਦੇਖ ਮੌਤ ਤਾਂ ਆਊਗੀ, ਉਹ ਤਾਂ ਅਟੱਲ ਸੱਚਾਈ ਹੈ, ਉਹਨੂੰ ਤਾਂ ਨਹੀਂ ਮੈਂ ਟਾਲ ਸਕਦਾ, ਮੌਤ ਤਾਂ ਆਊਗੀ। ਕਹਿੰਦਾ, ਚੱਲ ਫਿਰ ਐਂ ਕਰ, ਜਦੋਂ ਮੈਨੂੰ ਮੌਤ ਆਵੇ ਨਾ, ਮੈਨੂੰ ਪਤਾ ਲੱਗ ਜੇ ਕਦੋਂ ਆਊ। ਕਹਿੰਦਾ, ਹਾਂ ਤੈਨੂੰ ਉਹ ਮੈਂ ਕਰ ਸਕਦਾ, ਤੈਨੂੰ ਪਤਾ ਲੱਗ ਜੂਗਾ ਜਦੋਂ ਤੇਰੇ ਪੈਰਾਂ ਵਾਲੇ ਪਾਸੇ ਤੇਰੇ ਪੈਰਾਂ ਵਾਲੇ ਪਾਸੇ ਇੱਕ ਦੂਤ ਆ ਕੇ ਖੜ ਗਿਆ, ਸਮਝ ਲਈ ਤੈਨੂੰ ਮੌਤ ਆਉਣ ਵਾਲੀ ਹੈ। ਕਹਿੰਦਾ, ਠੀਕ ਹੈ ਜੀ। ਕਈ ਸਾਲ ਟੱਪੇ, ਕਈ ਮਹੀਨੇ ਟੱਪੇ ਭਾਈ, ਉਹਨੂੰ ਮੌਤ ਦਾ ਜਦੋਂ ਸਮਾਂ ਆਇਆ, ਸੁੱਤਾ ਪਿਆ ਸੀ, ਪੈਰਾਂ ਵਾਲੇ ਪਾਸੇ ਇੱਕ ਦੂਤ ਆ ਕੇ ਖੜ ਗਿਆ। ਕਹਿੰਦਾ, ਹਾਂ ਵੀ ਖੜਾ ਹੋ, ਚੱਲਦੇ ਆਂ। ਤੇ ਭਾਈ ਜਿਵੇਂ ਉਹ ਪੈਰਾਂ ਵਾਲੇ ਪਾਸੇ ਖੜਾ ਸੀ, ਉਹਨੇ ਇੱਕ ਮਿੰਟ ਮਾਰੀ ਛਾਲ ਮੰਜੇ ਤੇ ਭਾਈ, ਪੈਰ ਇੱਧਰਲੇ ਪਾਸੇ ਕਰਤੇ, ਸਿਰ ਇੱਧਰ ਘੁਮਾਤਾ। ਦੂਤ ਕਹਿੰਦਾ, ਪੈਰ ਉੱਧਰ ਹੋ ਗਏ। ਦੂਤ ਫੇਰ ਪੈਰਾਂ ਵਾਲੇ ਪਾਸੇ ਚਲਿਆ ਗਿਆ। ਜਦੋਂ ਦੂਤ ਪਹੁੰਚਿਆ, ਉਹਨੇ ਪੈਰ ਫੇਰ ਘੁਮਾ ਕੇ ਪਰਲੇ ਪਾਸੇ ਫੇਰ ਕਰਤੇ। ਤੇ ਦੂਤ ਕਹਿੰਦਾ, ਬੜੇ ਮਾਰੇ ਯਾਰ। ਉਹਨੇ ਫੇਰ ਪਰਲੇ ਪਾਸੇ ਕਰਤੇ ਤੇ ਫੇਰ ਦੂਤ ਉੱਧਰ ਨੂੰ ਗਿਆ, ਉਹ ਫੇਰ ਪੈਰ ਘੁਮਾਤੇ। ਇਹਨੂੰ ਭਾਈ ਸਾਰਾ ਟੱਬਰ ਇਕੱਠਾ ਹੋ ਗਿਆ। ਸਾਰਾ ਟੱਬਰ ਜਦੋਂ ਇਕੱਠਾ ਹੋ ਗਿਆ, ਕਹਿੰਦੇ, ਕੀ ਹੋ ਗਿਆ? ਦਿਮਾਗ ਹਿੱਲ ਗਿਆ ਤਾਂ ਮੈਨੂੰ ਲੱਗਦਾ ਦਿਮਾਗ ਹਿੱਲ ਗਿਆ। ਉਹ ਕਹਿੰਦਾ, ਪਰੇ ਹੋ ਜਾਓ, ਪਰੇ ਹੋ ਜਾਓ, ਮੈਨੂੰ ਮੈਨੂੰ ਦੂਤ ਲੈਣ ਆਇਆ, ਮੈਂ ਮਰਨ ਲੱਗਿਆ। ਉਹ ਭਾਈ ਵਿਚਾਰਾ ਪੈਰ ਇੱਧਰ ਕਰਿਆ ਕਰੇ, ਦੂਤ ਫੇਰ ਇੱਧਰ ਆਇਆ ਕਰੇ। ਇਹਨਾਂ ਨੂੰ ਸਾਰੇ ਰਿਸ਼ਤੇਦਾਰ ਇਕੱਠੇ ਹੋ ਗਏ ਭਾਈ, ਬੰਨ ਬੰਨ੍ਹ ਲਿਆ ਰੱਸਿਆਂ ਨਾਲ। ਰੱਸਿਆਂ ਨਾਲ ਜੋ ਬੰਨ੍ਹ ਲਿਆ ਤੇ ਕਹਿੰਦੇ, ਦਿਮਾਗ ਹਿੱਲ ਗਿਆ, ਡਾਕਟਰ ਸੱਦੋ, ਡਾਕਟਰ ਸੱਦੋ। ਦੂਤ ਗਿਆ, ਦੂਤ ਆ ਕੇ ਪੈਰਾਂ ਵਾਲੇ ਪਾਸੇ ਖੜ ਗਿਆ। ਦੂਤ ਕਹਿੰਦਾ ਵੀ ਹੁਣ ਤਾਂ ਤੈਨੂੰ ਮੈਂ ਮਾਰੂੰਗਾ, ਹੁਣ ਨਹੀਂ ਛੱਡਦਾ। ਉਹ ਕਹਿੰਦਾ, ਕਮਲਿਆ, ਤੂੰ ਤਾਂ ਮੈਨੂੰ ਕੀ ਮਾਰ ਲੈਂਦਾ, ਮੈਨੂੰ ਤਾਂ ਮੇਰੇ ਆਪਣੇ ਹੀ ਮਾਰ ਗਏ।
ਜਦੋਂ ਵਾਰੀ ਖਾ ਗਏ ਉਹ ਰਾਖੀ ਕਾਹਦੀ।
ਭਗਤੀ।